ਫਗਵਾੜਾ ਦੇ ਹਾਰਪਰ ਰੋਡ ਤੇ ਸਥਿਤ ਖੁਰਮਪੁਰ ਨਜ਼ਦੀਕ ਹੋਈ ਇੱਕ ਭਿਆਨਕ ਸੜਕ ਹਾਸੇ ਵਿੱਚ ਇੱਕ 17 ਸਾਲਾ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਇਹ ਹਾਸਾ ਜੀਪ ਦੇ ਖੜੇ ਟਰੱਕ ਵਿੱਚ ਵੱਜਣ ਕਾਰਨ ਵਾਪਰਿਆ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ 17 ਸਾਲਾ ਨੌਜਵਾਨ ਅਮਨ ਪੁੱਤਰ सुरेंद्र ਸਿੰਘ ਵਾਸੀ ਲਖਪੁਰ ਸਜਾਏ ਜਾ ਰਹੇ ਨਗਰ ਕੀਰਤਨ ਵਿੱਚ ਹਿੱਸਾ ਲੈਣ ਲਈ ਜਦੋਂ ਆਪਣੇ ਘਰੋਂ ਆਪਣੀ ਜੀਪ ਤੇ ਫੁੱਲ ਲਗਵਾਉਣ ਲਈ ਫਗਵਾੜਾ ਆ ਰਿਹਾ ਸੀ ਤਾਂ ਪਿੰਡ ਖੁਰਮਪੁਰ ਨਜ਼ਦੀਕ ਉਸਦੀ ਜੀਪ ਦੀ ਖੜੇ ਟਰੱਕ ਨਾਲ ਟੱਕਰ ਹੋ ਗਈ ਜਿਸ ਨਾਲ ਅਮਨ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਸਾ ਇਨਾ ਜ਼ਬਰਦਸਤ ਸੀ ਕਿ ਜੀਪ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ। ਹਾਦਸੇ ਤੋਂ ਬਾਅਦ ਨੌਜਵਾਨ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ ਜਿੱਥੇ ਕਿ ਡਾਕਟਰਾਂ ਨੇ ਉਸਨੂੰ ਮ੍ਰਿਤਕ ਐਲਾਨ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਆਸ਼ੂਮ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮਰਦਾ ਘਰ ਵਿਖੇ ਰੱਖਵਾ ਦਿੱਤਾ ਗਿਆ ਹੈ। ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਮ੍ਰਿਤਕ ਨੌਜਵਾਨ ਅਮਨ ਦੇ ਪਰਿਵਾਰ ਦਾ ਰੋ ਰੋ ਬਰਾ ਹਾਲ ਹੈ ਤੇ ਪੂਰਾ ਪਿੰਡ ਸਦਮੇ ਵਿੱਚ ਹੈ। ਫਗਵਾੜਾ ਤੋਂ ਨਵਰਾਂਗ ਚੈਨਲ ਦੇ ਜ ਇੱਕ ਐਕਸੀਡੈਂਟ ਰੋਡ ਕਾ ਐਕਸੀਡੈਂਟ ਆਇਆ ਕੀ ਮਾਮਲਾ ਕਰ ਹਾਂਜੀ ਮੈਂ ਡਾਕਟਰ ਆਸ਼ੂ ਸਿਵਲ ਹਸਪੀਟਲ ਫਗਵਾੜਾ ਵਿਥਾਉ EM ਤੇ ਅੱਜ ਸਾਡੇ ਕੋਲ ਕਰੀਬ 10:40 ਤੇ ਇੱਕ ਐਕਸੀਡੈਂਟ ਕੇਸ ਆਇਆ ਸੀ ਤੇ ਉਹ ਆਇਡੈਂਟੀਫਾਈ ਹੋਇਆ ਅਮਨ son of ਸੁਰਿੰਦਰ ਸਿੰਘ ਉਮਰ ਹੈ ਕਰੀਬ 17 ਸਾਲ ਕਿੱਥੇ ਰਹਿਣ ਵਾਲਾ ਮੈਨੂੰ ਇਹ ਰਹਿਣ ਵਾਲਾ ਹੈਗਾ ਲਖਪੁਰਾ ਲਖਪੁਰਾ ਜੀ ਤੇ ਇਹ ਐਕਸੀਡੈਂਟ ਹੋਇਆ ਸੀ ਖੜੇ ਟਰੱਕ ਚ ਵੱਜੇ ਤੇ ਪਤਾ ਲੱਗਾ ਮੈਡਮ ਕਿੱਥੇ ਹੋਇਆ ਐਕਸੀਡੈਂਟ ਇਹਦਾ ਇਹ ਹਿਸ਼ਾਰ ਕੋ ਰੋੜਤੇ ਹੋਏ ਤੇ ਇਸ ਚੀਜ਼ ਦੇ ਵਿੱਚ ਪਤਾ ਲੱਗਾ ਜਿਹੜੀ ਕਿਹੜੀ ਚੀਜ਼ ਖੜੀ ਖੜੇ ਟਰੱਕ ਚ ਵੱਜ ਜਾ ਹੈ ਤੇ ਆਪੇ ਗੱਡੀ ਸੀ ਮੌਕੇ ਤੇ ਲੱਗੋਗੀ ਇਹਦੀ ਮੌਕੇ ਤੇ ਡੈਥ ਹੋ ਗਈ ਸਾਡੇ ਕੋਲ ਬਰੌਲ ਡੈਂਟਿੰਗ ਸੀ ਫਗਵਾੜਾ ਦੇ ਸ਼ਰਪਰੋੜ ਤੇ ਸਥਿਤ ਖੁਰਮਪੁਰ ਨਜ਼ਦੀਕ ਹੋਈ ਇੱਕ ਭਿਆਨਕ ਸੜਕ ਹਾਦਸੇ ਵਿੱਚ ਇੱਕ 17 ਸਾਲਾ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਇਹ ਹਾ사 ਜੀਪ ਦੇ ਖੜੇ ਟਰੱਕ ਵਿੱਚ ਵਜਨ ਕਾਰਨ ਵਾਪਰਿਆ ਹੈ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ 17 ਸਾਲਾ ਨੌਜਵਾਨ ਅਮਨ ਪੁੱਤਰ ਸੁਰਿੰਦਰ ਸਿੰਘ ਵਾਸੀ ਲਖਪੁਰ ਸਜਾਏ ਜਾ ਰਹੇ ਨਗਰ ਕੀਰਤਨ ਵਿੱਚ ਹਿੱਸਾ ਲੈਣ ਲਈ ਜਦੋਂ ਆਪਣੇ ਘਰੋਂ ਆਪਣੀ ਜੀਪ ਤੇ ਫੁੱਲ ਲਗਵਾਉਣ ਲਈ ਫਗਵਾੜਾ ਆ ਰਿਹਾ ਸੀ ਤਾਂ ਪਿੰਡ ਖੁਰਮਪੁਰ ਨਜ਼ਦੀਕ ਉਸਦੀ ਜੀਪ ਦੀ ਖੜੇ ਟਰੱਕ ਨਾਲ ਟੱਕਰ ਹੋ ਗਈ ਜਿਸ ਨਾਲ ਅਮਨ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਸਾ ਇਨਾ ਜ਼ਬਰਦਸਤ ਸੀ ਕਿ ਜੀਪ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ ਹਾਦਸੇ ਤੋਂ ਬਾਅਦ ਨੌਜਵਾਨ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ ਜਿੱਥੇ ਕਿ ਡਾਕਟਰਾਂ ਨੇ ਉਸਨੂੰ ਮ੍ਰਿਤਕ ਐਲਾਨ ਦਿੱਤਾ ਇਸ ਮੌਕੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਆਸ਼ੂਮ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮਰਦਾ ਘਰ ਵਿਖੇ ਰੱਖਵਾ ਦਿੱਤਾ ਗਿਆ ਹੈ ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਮ੍ਰਿਤਕ ਨੌਜਵਾਨ ਅਮਨ ਦੇ ਪਰਿਵਾਰ ਦਾ ਰੋ ਰੋ ਬਰਾਹਲ ਹੈ ਤੇ ਪੂਰਾ ਪਿੰਡ ਸਦਮੇ ਵਿੱਚ ਹੈ ਫਗਵਾੜਾ ਤੋਂ ਨਵਰਾਂਗ ਚੈਨਲ ਦੇ ਜਸ ਸ਼ਰਮ ਇੱਕ ਐਕਸੀਡੈਂਟ ਰੋਡ ਕਾ ਐਕਸੀਡੈਂਟ ਆਇਆ ਕੀ ਮਾਮਲਾ ਕਰ ਹਾਂਜੀ ਮੈਂ ਡਾਕਟਰ ਆਸ਼ੂ ਸਿਵਲ ਹਸਪੀਟਲ ਫਗਵਾੜਾ ਵਿਥਾਉ EM ਤੇ ਅੱਜ ਸਾਡੇ ਕੋਲ ਕਰੀਬ 10:40 ਤੇ ਇੱਕ ਐਕਸੀਡੈਂਟ ਕੇਸ ਆਇਆ ਸੀ ਤੇ ਉਹ ਆਇਡੈਂਟੀਫਾਈ ਹੋਇਆ ਹੈ ਅਮਨ son of ਸੁਰਿੰਦਰ ਸਿੰਘ ਉਮਰ ਹੈ ਕਰੀਬ 17 ਸਾਲ ਕਿੱਥੇ ਰਹਿਣ ਵਾਲਾ ਹੈ ਮੈਨੂੰ ਇਹ ਰਹਿਣ ਵਾਲਾ ਹੈਗਾ ਲਖਪੁਰਾ ਲਖਪੁਰਾ ਜੀ ਤੇ ਇਹ ਐਕਸੀਡੈਂਟ ਹੋਇਆ ਸੀ ਖੜੇ ਟਰੱਕ ਚ ਵੱਜੇ ਤੇ ਪਤਾ ਲੱਗਾ ਮੈਡਮ ਕਿੱਥੇ ਹੋਇਆ ਐਕਸੀਡੈਂਟ ਇਹੋ ਇਹ ਹਿਸ਼ਾਰਪੁਰ ਰੋਡ ਤੇ ਹੋਇਆ ਤੇ ਇਸ ਚੀਜ਼ ਦੇ ਵਿੱਚ ਪਤਾ ਲੱਗਾ ਕਿਹੜੀ ਗੱਡੀ ਖੜੀ ਖੜੇ ਟਰੱਕ ਚ ਵੱਜਾ ਹੈ ਤੇ ਆਪ ਇਹ ਗੱਡੀ ਸੀ ਮੌਕੇ ਤੇ ਰੱਖੋਗੀ ਇਹਦੀ ਮੌਕੇ ਤੇ ਡੈਥ ਹੋ ਗਈ ਸਾਡੇ ਕੋਲ ਬਰੌਡ ਡੈਂਟਿੰਗ ਸੀ